ਕੋਈ ਵੀ ਸੀਟ ਜਿੱਤ ਗਿਆ ਨਾ, ਇੱਕ ਦੁਨੀਆ ਦੇ ਅੱਗੇ ਐਸੀ ਮਿਸਾਲ ਪੇਸ਼ ਕਰਕੇ ਜਾਊਂਗਾ, ਐਸੀ ਮਿਸਾਲ ਪੇਸ਼ ਕਰਕੇ ਜਾਊਂਗਾ ਕਿ ਸਾਰੀ ਦੁਨੀਆ, ਸਾਰਾ ਵਰਲਡ ਕਹੇਗਾ, ਯਾਰ ਵੀ ਨੀਟੂ ਸ਼ਟਰਾਂ ਵਾਲੇ ਨੂੰ ਦੁਬਾਰਾ ਉਹਦੀ ਸਾਰੀ ਟੀਮ ਨੂੰ ਜਿਤਾਉਣਾ। ਹਜੇ ਤੇ ਫਿਰ ਇੱਕ ਸੀਟ ਦਿੱਤੀ ਆ, ਜਿੰਨੀਆਂ ਸੀਟਾਂ ਪੰਜਾਬ 'ਚ, ਇੰਡੀਆ 'ਚ ਸਾਰੀਆਂ ਮੈਂ ਕਿਹਾ ਵੀ ਦੁਨੀਆ ਦੇ ਵਿੱਚ ਕੋਈ ਨੇਤਾ ਨਹੀਂ ਰਹੂਗਾ, ਕੋਈ ਨੇਤਾ ਨਹੀਂ ਕਹੂਗਾ ਮੈਂ ਬਣਨਾ, ਸਾਰੇ ਕਹੋਗੇ ਨੀਟੂ ਸ਼ਟਰਾਂ ਦੀ ਪਾਰਟੀ ਜਾਣਾ।
ਲਹਿਰ ਚਲਾ ਦੋਗੇ ਪੂਰੀ ਆਪਣੀ? ਹੂੰ ਹੂੰ
ਵੱਡੀਆਂ ਵੱਡੀਆਂ ਪਾਰਟੀਆਂ ਜਿਹੜੇ ਵੱਡੇ ਵੱਡੇ ਬੰਦੇ ਛੱਡ ਕੇ ਗਏ, ਇੱਧਰ ਦੇ ਉੱਧਰ ਪਲਟੀ ਮਾਰ, ਜਿਹੜੇ ਆਪਣੀ ਪਾਰਟੀ ਨਾਲ ਗੱਦਾਰੀਆਂ ਕਰ ਗਏ ਆ, ਉਹਨਾਂ ਨੇ ਕੀ ਕਰਨਾ ਵਾ?
ਹਾਂ ਹੂੰ
ਨੀਟੂ ਸ਼ਟਰਾਂ ਵਾਲਾ ਅੱਜ ਵੀ ਉੱਥੇ ਹੀ ਆ। ਜੇ ਮੋਦੀ ਸਾਹਿਬ ਜਾਂ ਕਾਂਗਰਸ, ਬੀਜੇਪੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ ਕੋਈ ਵੀ ਸਾਡੇ ਕੰਮ ਚਾਰ ਕੰਮ ਕਰਦੀ, ਸਾਡਾ ਸੰਵਿਧਾਨ ਖਤਰੇ 'ਚ ਹੈ, ਉਹਨੂੰ ਬਚਾ ਦੇਵੇ, ਸਾਡੇ ਪੰਜਾਬ ਨੂੰ ਨੌਕਰੀਆਂ ਦਵਾ ਦੇ, ਮੈਡੀਕਲ ਪੜ੍ਹਾਈ ਖਰਚਾ ਕਰ ਦੇ ਔਰ ਸਾਡੇ ਪੰਜਾਬ ਦੇ ਜੀਐਸਟੀ ਬਿਲਕੁਲ ਮਾਫ ਕਰ ਦੇ, ਕਿਉਂਕਿ ਸਾਡੇ ਪੰਜਾਬ ਦੇ ਕਾਰੋਬਾਰ ਬਹੁਤ ਮੰਦੇ ਹੋ ਚੁੱਕੇ ਆ, ਹਾਲਾਤ ਬਹੁਤ ਮੰਦੇ ਹੋ ਚੁੱਕੇ ਆ।
ਹੂੰ
ਇਸ ਚੀਜ਼ ਤੋਂ ਦੁਖੀ ਹੋ ਕੇ ਜੇ ਨਰਿੰਦਰ ਮੋਦੀ ਸਾਹਿਬ ਇੰਨੀ ਗੱਲ ਕਰ ਦੇਣ ਤੇ ਮੈਂ ਆਪਣੀ ਵੋਟ ਵੀ ਮੋਦੀ ਸਾਹਿਬ ਨੂੰ ਪਾ ਦੂੰਗਾ। ਮੈਂ ਜੇ ਸਿਸਟਮ ਸਾਰਾ ਸਹੀ ਹੋ ਜਾਏਗਾ, ਮੈਨੂੰ ਕੀ ਲੋੜ ਆ ਖੜੇ ਹੋਣ ਦੀ, ਮੈਨੂੰ ਕੀ ਲੋੜ ਆ ਪੰਗਾ ਲੈਣ ਦੀ?
ਅੱਛਾ। ਹਾਂ, ਆਮ ਇਨਸਾਨ ਆਮ ਇਨਸਾਨ ਵਾਂਗੂ ਜ਼ਿੰਦਗੀ ਜੀਏਗਾ।
ਮੈਂ ਪਾਗਲ ਮੈਂ? ਹਾਂਜੀ, ਆਮ ਇਨਸਾਨ, ਬਿਲਕੁਲ ਆਮ। ਕੋਈ ਮੈਂ ਨਹੀਂ ਕਹਿੰਦਾ ਕਿ ਮੈਂ ਫੇਮਸ ਹੋ ਕੇ ਗਿਆ ਵਾਂ, ਨਾ ਨਾ, ਕੋਈ ਫੇਮਸ ਫੂਮਸ ਨਹੀਂ। ਐਤਕੀ ਜਿਹੜੀ ਵੋਟ ਪਾਣੀ, ਜੇ ਤੁਸੀਂ ਮੈਨੂੰ ਇੱਕ ਸੀਟ ਵੀ ਦੇ ਦਿੱਤੀ ਨਾ, ਪੰਜਾਬ ਦਾ ਮੁੱਲ ਜੇ ਮੈਂ ਨਾ ਮੋੜ ਸਕਿਆ ਤੇ ਤੁਹਾਡੀਆਂ ਜੁੱਤੀਆਂ ਤੇ ਮੇਰਾ ਸਿਰ ਹੋਵੇਗਾ।
ਹਾਂ
ਸਿਰਫ ਇੱਕ ਸੀਟ ਦੇ ਕੇ ਦੇਖ ਲਓ, ਇੱਕ ਸੀਟ ਦੇਣ ਤੋਂ ਬਾਅਦ ਤੁਸੀਂ ਆਪ ਖੁਦ ਕਹੋਗੇ ਕਿ ਪ੍ਰਧਾਨ ਮੰਤਰੀ ਨੀਟੂ ਸ਼ਟਰਾਂ ਵਾਲਾ ਹੋਏਗਾ, ਦੂਜਾ ਪ੍ਰਧਾਨ ਮੰਤਰੀ ਸਾਨੂੰ ਨਹੀਂ ਚਾਹੀਦਾ।
ਹੂੰ।